ਸਤਿ ਸ੍ਰੀ ਆਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ 1 ਤਰੀਕ, 1 ਜਨਵਰੀ 2026। ਸਾਰਿਆਂ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
10 ਮਿੰਟ
ਜਿਹੜਾ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਇਹ ਟਾਈਮ ਆ ਜਿਹੜਾ ਸ਼ਾਮ ਦਾ ਹੋ ਗਿਆ 4:30, ਸ਼ਾਮ ਦੇ 4:30 ਹੋ ਗਏ ਆ। ਤੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਗਈ ਆ ਆਮ ਦਿਨਾਂ ਵਰਗੀ, ਤੇ ਉਹ ਹੋ ਗਈ ਮੀਂਹ ਦੇ ਨਾਲ।
ਉਹ ਆਮ ਦਿਨਾਂ ਵਰਗੀ, ਮੀਂਹ ਦੇ ਨਾਲ। ਹਾਂ।
ਸਵੇਰ ਸਵੇਰ ਹੀ ਜਦੋਂ ਉੱਠੇ ਆ ਤੇ ਉਦੋਂ ਨੂੰ ਸਾਰਾ ਜਿਹੜਾ ਵਿਹੜਾ ਉਹ ਗਿੱਲਾ ਸੀ। ਮੀਂਹ ਦੇ ਨਾਲ ਸ਼ੁਰੂਆਤ ਹੋ ਗਈ ਨਵੇਂ ਸਾਲ ਦੀ।
ਭੁੱਖ ਲੱਗੀ ਤੂੰ ਕੁਛ ਖਾ ਲਾ। ਟੇਲਰਾਂ ਦੀ ਨਵੀਂ ਸ਼ੁਰੂਆਤ ਦੀ ਕਾਹਦੀ ਸਾਲ ਆ, ਟੇਲਰਾਂ ਦਾ ਤਾਂ ਆਹੀ ਹਾਲ ਰਹਿਣਾ ਹਨਾ। ਸਾਡੀ ਤਾਂ ਆਮ ਆਮ ਦਿਨਾਂ ਵਰਗੀ ਸ਼ੁਰੂਆਤ ਸੀ। ਟੇਲਰਾਂ ਲਈ ਕੋਈ ਨਵਾਂ ਸਾਲ ਨਹੀਂ ਹੁੰਦਾ। ਸੋ ਹਾਂ, ਇੰਨਾ ਵੀ ਜਿਹੜੇ ਭੈਣ ਭਰਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਕਰਦਾ, ਮਹਾਰਾਜ ਸਾਰਿਆਂ ਦੇ ਕੰਮ 'ਚ ਹਨਾ ਦਿਨ ਦੁੱਗਣੀ ਰਾਤ ਚੌਗਣੀ ਬਰਕਤ ਪਾਵੇ, ਸਾਰੇ ਬਹੁਤ ਬਹੁਤ ਤਰੱਕੀਆਂ ਕਰਨ।
ਬਰਕਤਾਂ ਪਾਵੇ।
ਪਿਛਲੇ ਸਾਲ ਸਭ ਨੇ ਬਹੁਤ ਕੁਝ ਦੇਖਿਆ ਆਪਾਂ ਸਭ ਨੇ, ਸੋ ਇਸ ਵਾਰ ਸਭ ਲਈ ਨਵਾਂ ਸਾਲ ਵਧੀਆ ਖੁਸ਼ੀਆਂ ਲੈ ਕੇ ਆਵੇ।
ਜਾ
ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਬੁਟੀਕ ਤੇ ਗਏ ਸੀ।
ਹਰਿੰਦਰ, ਤੂੰ ਕੀ ਕਰੂਲਾ ਪਰਾਲੀਆਂ ਕਰੀ ਜਾਂਦਾ?
ਹਰਿੰਦਰ ਨੂੰ ਭੁੱਖ ਲੱਗੀ ਆ, ਇਹਨਾਂ ਦੀਆਂ ਛੁੱਟੀਆਂ ਵੱਧ ਗਈਆਂ। ਵੈਸੇ ਤਾਂ ਖਬਰ ਆ ਗਈ ਟੀਵੀ 'ਚ, ਪਰ ਹਰਿੰਦਰ ਹੋਣਾਂ ਦਾ ਹਜੇ ਮੈਸੇਜ ਨਹੀਂ ਆਇਆ ਗਾ।
ਆ ਗਿਆ।
ਇਹਦਾ ਮੈਸੇਜ ਆ ਗਿਆ?
ਆ ਗਿਆ?
ਆ ਗਿਆ।
ਹਰਿੰਦਰ ਦਾ ਵੀ ਆ ਗਿਆ।
ਹਰਿੰਦਰ ਦਾ ਆ ਗਿਆ, ਹੁਣੇ ਹੀ ਆਇਆ ਹਜੇ।
ਹੂੰ।
ਅੱਛਾ ਚਲੋ ਜੀ, ਹਰਿੰਦਰ ਦਾ ਮੈਸੇਜ ਵੀ ਆ ਗਿਆ। ਸੋ
ਇੱਧਰ ਵੇਖੋ ਭੰਗੜੇ ਪੈਂਦੇ। ਮਾਰਾ ਭੰਗੜਾ।
ਨਵੇਂ ਸਾਲ ਦੀ ਹਨਾ ਸ਼ੁਰੂਆਤ।
ਕੱਲ ਨੂੰ ਸਕੂਲ ਵੈਸੇ ਇਹਨਾਂ ਦਾ ਲੱਗਣਾ ਸੀ 2 ਤਰੀਕ ਨੂੰ, ਪਰ ਹੁਣ ਮੈਸੇਜ ਆ ਗਿਆ ਵੀ ਜਿਹੜੀਆਂ ਛੁੱਟੀਆਂ ਉਹ ਵੱਧ ਗਈਆਂ।
ਹਰਿੰਦਰ।
ਤੇ ਇੱਧਰ ਵੇਖੋ ਭੰਗੜੇ ਪੈਂਦੇ।
ਪਿਛਲੇ ਸਾਲ ਲੋਕਾਂ ਨੇ ਬਹੁਤ ਕੁਝ ਗਵਾਇਆ, ਬਹੁਤ ਕੁਝ ਪਿਛਲੇ ਸਾਲ ਨੇ ਲੋਕਾਂ ਨੂੰ ਸਿਖਾਤਾ। ਸੋ ਮਹਾਰਾਜ ਕਰੇ ਇਸ ਸਾਲ ਹਨਾ ਜਿਹੜਾ ਨਵਾਂ ਸਾਲ ਚੜ੍ਹਿਆ ਸਾਰਿਆਂ ਲਈ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਤੇ ਜਵਾਕਾਂ ਨੂੰ ਹਨਾ। ਚਲੋ ਮੌਸਮ ਦੇ ਹਿਸਾਬ ਨਾਲ ਛੁੱਟੀਆਂ ਵੱਧ ਜਾਂਦੀਆਂ, ਪਰ ਫਿਰ ਵੀ ਹੁਣ ਜਿਵੇਂ ਠੰਡ ਆ, ਠੰਡ ਨੇ ਆਪਦਾ ਜ਼ੋਰ ਵਿਖਾਉਣਾ ਹੁੰਦਾ, ਗਰਮੀ ਨੇ ਆਪਦਾ ਹਨਾ।
ਮੰਮਾ ਦੇਖਿਆ ਜੇ ਮੀਂਹ ਪੈ ਗਿਆ ਛੁੱਟੀਆਂ ਵਧਾਤੀਆਂ।
ਸੋ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਅਸਰ ਪੈਂਦਾ। ਬਾਕੀ ਤਾਂ ਚਲੋ ਜਿਵੇਂ ਸਰਕਾਰ ਦਾ ਹੁਕਮ ਹੋ ਜਾਂਦਾ ਫਿਰ ਸਾਰੇ ਸਕੂਲਾਂ ਵਾਲਿਆਂ ਨੂੰ ਉਹ ਚੀਜ਼ ਮੰਨਣੀ ਪੈਂਦੀ ਆ। ਤੇ ਸਰਕਾਰੀ ਸਕੂਲਾਂ 'ਚ ਤਾਂ ਕੱਲ੍ਹ ਦਾ ਹੀ ਐਲਾਨ ਪਰਸੋਂ ਦਾ ਹੀ ਹੋਇਆ ਵਿਆ, ਸੋ ਪ੍ਰਾਈਵੇਟ ਸਕੂਲਾਂ ਨੂੰ ਵੀ ਫਿਰ ਉਹ ਚੀਜ਼ ਮੰਨਣੀ ਪੈਂਦੀ ਆ। ਇਹਨਾਂ ਨੂੰ ਹੋ ਗਈਆਂ ਛੁੱਟੀਆਂ ਵੱਧ, ਬਟ ਆਨਲਾਈਨ ਕਲਾਸਾਂ ਲੱਗਣਗੀਆਂ ਸ਼ਾਇਦ। ਮੈਸੇਜ ਨਾਲ ਆਇਆ ਨਹੀਂ?
ਵੇਖਿਆ ਨਹੀਂ, ਉਹ ਉੱਤੇ ਸ਼ੋਅ ਹੋਈ ਜਾਂਦਾ ਸੀਗਾ।
ਅੱਛਾ ਠੀਕ ਆ,
ਲੱਗਣਗੀਆਂ ਆਨਲਾਈਨ ਕਲਾਸਾਂ ਤਾਂ ਨਾਲ ਹੀ ਸ਼ੁਰੂ ਹੋ ਜਾਂਦੀਆਂ।
ਹਾਂ ਆਨਲਾਈਨ ਕਲਾਸਾਂ ਸ਼ੁਰੂ ਹੋ ਜਾਂਦੀਆਂ। ਫਿਰ ਆਨਲਾਈਨ ਕਲਾਸਾਂ 'ਚ ਪਤਾ ਉਨੀ ਸਟੱਡੀ ਨਹੀਂ ਹੁੰਦੀ ਬੱਚੇ ਦੀ ਹਨਾ। ਸੋ ਇਹ ਤਾਂ ਇੱਕ ਕਹਿੰਦੇ ਵੀ ਖਰਾਬ ਕਰਨ ਵਾਲਾ ਹਿਸਾਬ ਹੀ ਆ। ਪਰ ਚਲੋ ਜਿਵੇਂ ਸਰਕਾਰ ਦਾ ਹੁਕਮ ਹੁੰਦਾ ਫਿਰ ਸਾਰੇ ਸਕੂਲਾਂ ਵਾਲਿਆਂ ਨੂੰ ਮੰਨਣਾ ਪੈਂਦਾ, ਜੇ ਨਾ ਮੰਨਣ ਫਿਰ ਜੁਰਮਾਨਾ ਹੋ ਜਾਂਦਾ ਸਕੂਲ ਨੂੰ।
ਤੇ ਚਲੋ ਬੱਚਿਆਂ ਨੂੰ ਮੌਜਾਂ ਲੱਗ ਗਈਆਂ ਹਾਂ, ਕਿਉਂਕਿ ਬੱਚਿਆਂ ਨੂੰ ਤਾਂ ਐਂ ਸੀ ਛੁੱਟੀਆਂ ਵੱਧ ਜਾਣ। ਇਹ ਤਾਂ ਉੱਥੇ ਹੀ ਕਹੀ ਜਾਂਦੇ ਸੀ ਜਦੋਂ ਆਪਾਂ ਮੰਮੀ ਕੇ ਘਰੇ ਗਏ ਹੋਏ ਸੀਗੇ, ਛੁੱਟੀਆਂ ਵੱਧ ਜਾਣਗੀਆਂ, ਛੁੱਟੀਆਂ ਵੱਧ ਜਾਣਗੀਆਂ। ਸੋ 8 ਜਨਵਰੀ ਨੂੰ ਹੁਣ ਸਕੂਲ ਲੱਗਣੇ ਆ ਤੇ ਬੱਚਿਆਂ ਨੂੰ ਬਣ ਗਈਆਂ ਮੌਜਾਂ। ਸੋ ਬਾਕੀ ਟੇਲਰਾਂ ਦਾ ਤਾਂ ਨਵਾਂ ਸਾਲ ਮਸ਼ੀਨ ਨਾਲ ਹੀ ਆ। ਬੈਠੇ ਆ ਤੇ ਬੈਠੇ ਹੀ ਰਹਿਣਾ, ਇੱਥੇ ਬੈਠੇ ਰਹਿਣਾ ਮੈਨੂੰ ਲੱਗਦਾ। ਹਾਂਜੀ।
ਕੋਈ ਮੈਸੇਜ ਨਹੀਂ ਆਇਆ ਕਲਾਸਾਂ ਦਾ।
ਆ ਜਾਊਗਾ, ਸ਼ਡਿਊਲ ਬਣਾ ਕੇ ਮੈਸੇਜ ਕਰਨਗੇ। ਪਹਿਲਾਂ ਪੁੱਤ ਸ਼ਡਿਊਲ ਬਣਾਉਂਦੇ ਆ ਪੂਰਾ, ਉਹ
ਉਹ ਆ ਜਾਊਗਾ, ਉਹ ਆ ਜਾਊਗਾ ਕਲਾਸਾਂ ਵਾਲਾ ਤਾਂ ਕੋਈ ਨਹੀਂ।
ਸ਼ਡਿਊਲ ਬਣਾ ਕੇ ਮੈਸੇਜ ਕਰਦੇ ਹੁੰਦੇ ਆ। ਸੋ ਉਧਰ ਅੱਜ ਆਪਣੇ ਕਾਹਦੀ ਸਬਜ਼ੀ ਬਣਨ ਲੱਗੀ ਆ?
ਸਬਜ਼ੀ ਬਣਨ ਲੱਗੀ ਹੈ ਭੁਰਜੀ,
ਮੇਥਿਆਂ ਦੀ।
ਮੇਥਿਆਂ ਦੀ ਭੁਰਜੀ ਜਿਹੜੀ ਉਹ ਇਸ ਸਿਆਲ 'ਚ ਪਹਿਲੀ ਵਾਰੀ ਬਣਨ ਲੱਗੀ ਆ। ਆਲੂ ਉਧਰ, ਇੱਧਰ ਮੇਥੇ, ਇੱਧਰ ਤੜਕਾ, ਲਸਣ ਪਿਆਜ਼, ਹਰੇ ਪਿਆਜ਼ ਆ ਜਿਹੜੇ ਕੱਲ੍ਹ ਉੱਥੋਂ ਆਏ ਆ ਇਹ ਮੰਮੀ ਕੇ ਪਿੰਡੋਂ। ਇੱਧਰ ਆਪਾਂ ਪਾ ਲਿਆ ਤੇਲ ਤੇ ਆਪਾਂ ਬਣਾਉਂਦੇ ਆ ਭੁਰਜੀ। ਇੱਧਰ ਨੂਣ ਮਿਰਚ ਆਪਣੇ ਕੋਲੇ,
ਪੂਰੀ ਠੰਡ ਨਾਲ ਸ਼ੁਰੂਆਤ ਹੋ ਰਹੀ ਹੈ।
ਇਹ ਆਪਾਂ ਪਾ ਲਿਆ ਜੀਰਾ। ਤੜਕਾ ਜਿਹੜਾ ਭੁੰਨਾਂਗੇ ਬਸ ਨੂਣ ਮਿਰਚ ਪਾ ਕੇ ਤੇ ਵਿੱਚ ਆਪਾਂ ਪਾ ਦਾਂਗੇ। ਇਹ ਕੁੱਕਰ ਦਾ ਮੈਂ ਵੈਸੇ ਹੀ ਇੱਥੇ ਰੱਖ ਲਿਆ, ਕੁੱਕਰ ਦੇ ਵਿੱਚ ਆਪਾਂ ਐ ਨਹੀਂ ਵੀ ਵਿਸਲ ਲਾ ਕੇ ਭੁਰਜੀ ਬਣਾਵਾਂਗੇ। ਤੇ ਅਸੀਂ ਜਦੋਂ ਕੋਈ ਐਂ ਗੈਸ 'ਤੇ ਬਣਾਉਂਦੇ ਆ ਨਾ ਦਾਲ ਸਬਜ਼ੀ ਕੋਈ ਵੀ ਬਣਾਉਂਦੇ ਉਦੋਂ ਜ਼ਿਆਦਾਤਰ ਕੁੱਕਰ ਹੀ ਰੱਖ ਲਈਦਾ। ਜਿਹੜਾ ਦੂਸਰਾ ਪਤੀਲਾ ਥੱਲੋਂ ਕਾਲਾ ਜਿਹਾ ਹੁੰਦਾ ਫਿਰ ਉਹ ਇੱਧਰ ਨਹੀਂ ਵਰਤੀਦਾ, ਉਹ ਆਪਾਂ ਚੁੱਲ੍ਹੇ 'ਤੇ ਹੀ ਵਰਤਦੇ ਹਾਂ। ਇਸ ਸਿਆਲ 'ਚ ਪਹਿਲੀ ਵਾਰੀ ਬਣਨ ਲੱਗੀ ਮੇਥਿਆਂ ਦੀ ਭੁਰਜੀ। ਲਓ ਜੀ, ਉੱਧਰ ਆਪਾਂ ਸਬਜ਼ੀ ਨੂੰ ਤੜਕਾ ਲਾਤਾ, ਭੁਰਜੀ ਆ ਜਿਹੜੀ ਬਣ ਜੂਗੀ। ਇੱਥੇ ਫਿਰਦਿਆਂ ਫਿਰਦਿਆਂ ਤੇ ਉੱਧਰ ਧਾਰਾਂ ਦਾ ਵੀ ਬਸ ਟਾਈਮ ਹੋਇਆ ਪਿਆ, ਇਹਨੂੰ ਆਪਾਂ ਰਲਾਉਂਦੇ ਆ। ਮੇਥੇ ਜਦੋਂ ਚੀਰੇ ਹੁੰਦੇ ਆ ਨਾ ਉਦੋਂ ਐ ਕਾਫੀ ਜ਼ਿਆਦਾ ਲੱਗਦੇ ਆ ਵੀ ਜਿਵੇਂ ਕਾਫੀ ਜ਼ਿਆਦੇ ਆ, ਪਰ ਇਹ ਬਾਅਦ 'ਚ ਥੋੜ੍ਹੀ ਜਿਹੀ ਸਬਜ਼ੀ ਆ ਜਿਹੜੀ ਉਹ ਬਣ ਜਾਂਦੀ ਹੈ ਬਸ ਭੁਰਜੀ। ਇੱਧਰ ਦਹੀਂ ਨੂੰ ਜਿਹੜਾ ਦੁੱਧ ਨੂੰ ਉਬਾਲਾ ਦਵਾ ਕੇ ਰੱਖਿਆ ਹੁੰਦਾ ਸੁਬਾਹ, ਇਹਦੇ ਤੋਂ ਮਲਾਈ ਲਾਉਂਦੇ ਆ ਤੇ ਇਹਦਾ ਦਹੀਂ ਬਣਾ ਦਿੰਦੇ ਆ। ਉੱਧਰ ਸਰਬਜੀਤ ਗੋਹਾ ਸਿੱਟਿਆ ਹੀ ਆ, ਹੁਣ ਬਸ ਧਾਰਾਂ ਚੋਣੇ ਆ। ਅੱਜ ਤਾਂ ਜਿਹੜਾ ਬਾਹਰ ਆ ਨਾ ਮੌਸਮ, ਕੱਲ੍ਹ ਦਾ ਹੀ ਵੈਸੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਪਰ ਅੱਜ ਤਾਂ ਸਾਰਾ ਦਿਨ ਰੱਬ ਨੇ ਜਿਹੜਾ ਵਿਹੜਾ ਨਹੀਂ ਸੁੱਕਣ ਦਿੱਤਾ ਗਾ। ਪੂਰਾ ਮੀਂਹ ਵੀ ਨਹੀਂ ਪੈਂਦਾ ਗਾ ਤੇ ਹੋਰ ਹੀ ਭੂਰ ਜੀ ਥੋੜ੍ਹੀ ਥੋੜ੍ਹੀ ਆਈ ਜਾਂਦੀ ਆ। ਵਿਹੜਾ ਅੱਜ ਤਾਂ ਸਵੇਰ ਦਾ ਹੀ ਸਾਰਾ ਵਿਹੜਾ ਗਿੱਲਾ ਪਿਆ, ਬਿਲਕੁਲ ਵੀ ਵਿਹੜਾ ਨਹੀਂ ਸੁੱਕਿਆ ਗਿਆ ਇੱਕ ਮਿੰਟ ਵੀ। ਉੱਧਰੋਂ ਕੱਪੜਿਆਂ ਦਾ ਕੱਸ ਚੜ੍ਹਿਆ ਭੈਣਾਂ ਨੂੰ, ਕਿਸੇ ਦਾ ਸੂਟ ਕੱਢਣ ਵਾਲਾ, ਕਿਸੇ ਦਾ ਸਿਉਣ ਵਾਲਾ। ਉੱਧਰੋਂ ਠੰਡ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ।
ਬੈਲਟ ਰਹਿ ਗਈ ਜ਼ਿਆਦਾ ਲੰਬੀ, ਮੇਰੀ ਸਲਵਾਰ ਵੀ ਵਧਾਉਣੀ ਪੈਣੀ ਹੈ।
ਹੌਲੀ ਹੌਲੀ ਬੈਲਟ ਵੀ ਜੜੀ ਜਾਊਗੀ।
ਹਾਂ, ਬੈਲਟ ਰਹਿ ਗਈ, ਬਾਕੀ ਸਲਵਾਰ ਹੋ ਗਈ।
ਹੋਰ ਕੀ ਆ, ਆਪਦੇ ਸੂਟਾਂ ਦੀ ਤਾਂ ਵਾਰੀ ਨਹੀਂ ਆਉਂਦੀ ਗੀ। ਜਿਹੜੇ ਗਰਮੀ ਵਾਲੇ ਵੀ ਜਿਹੜੇ ਗਰਮੀ ਵਾਲੇ ਉਹ ਗਰਮੀ 'ਚ ਪਏ ਰਹਿ ਜਾਂਦੇ ਆ।
ਹੁਣ ਆਪਾਂ ਆਟਾ ਗੁੰਨ ਲਈਏ।
ਕਿ ਸਾਡੇ ਸੂਟ ਗਰਮੀ 'ਚ ਪਏ ਹੀ ਰਹਿ ਗਏ, ਸਿਉਂਤੇ ਨਹੀਂ ਗਏ, ਸਾਰੀ ਗਰਮੀ ਲੰਘ ਗਈ ਆ। ਤੇ ਹੁਣ ਮੈਨੂੰ ਲੱਗਦਾ ਸਰਦੀਆਂ ਵਾਲੇ ਵੀ 2 ਮਹੀਨੇ ਤਾਂ ਠੰਡ ਦੇ ਇੱਕ ਹਿਸਾਬ ਨਾਲ ਲੰਘ ਗਏ ਆ, ਵਿੱਚੋਂ ਮੱਘਰ ਵੀ ਲੰਘ ਗਿਆ ਤੇ ਪੋਹ ਵੀ ਲੰਘ ਗਿਆ, ਲੰਘ ਚੱਲਿਆ।
ਮੈਨੂੰ ਲੱਗਦਾ ਆਪਦੇ ਸੂਟ ਸਾਨੂੰ ਗਾਂਹ ਪੈਸੇ ਦੇ ਕੇ ਸਵਾਉਣੇ।
ਸਵਾਉਣੇ ਪਿਆ ਕਰਨੇ ਆ, ਸਹੀ ਗੱਲ ਆ। ਮੈਂ ਵੀ ਸਲਵਾਰ ਆਪਦੀ ਸਿਉਂ ਕੇ ਰੱਖ ਲਈ ਹੈ, ਸਲਵਾਰ ਮੈਂ ਵੀ ਸਿਉਂ ਕੇ ਰੱਖ ਲਈ। ਹੁਣ ਕਮੀਜ਼ ਵੇਖ ਤੇ ਉਧਰ ਸਰਬਜੀਤ ਵੀ ਅੱਜ ਸਲਵਾਰ ਨੂੰ ਲੱਗੀ ਹੈ ਵੀ ਮੈਂ ਵੀ ਆਪਦੀ ਸਲਵਾਰ ਸਿਉਂ ਲਾਂ।
ਸਲਵਾਰ ਸਲਵਾਰ ਝੱਗੇ ਅੱਡ ਦੇ ਪਾ ਲਾਂਗੇ,
ਸਲਵਾਰਾਂ ਸਿਉਂ ਕੇ ਰੱਖ ਲਏ ਨੇ, ਕਮੀਜ਼ ਰਹਿਣ ਦਿੰਦੇ ਆ ਸਿਉਣ ਨੂੰ।
ਝੱਗੇ ਅੱਡ ਦੇ ਪਾ ਲਾਂਗੇ।
ਬਾਈ।
ਪਤਾ ਕੀ, ਦਿਨ ਆ ਜਿਹੜੇ ਬਹੁਤ ਛੋਟੇ ਹੋ ਗਏ ਆ, ਇੱਕ ਠੰਡ ਵੱਧ ਗਈ ਤੇ ਇੱਕ ਦਿਨ ਬਹੁਤ ਛੋਟੇ ਆ।
ਇੱਕ ਹੁਣ ਉਹ ਵਿੱਚੋਂ ਦੋ ਚਾਰ ਛੁੱਟੀਆਂ ਕਰ ਲਈਆਂ, ਬਸ ਕੱਸ ਚੜਿਆ ਪਿਆ ਸਾਰਾ ਕੰਮ ਦਾ।
ਹਾਂ, ਉਹਨੇ ਨਾ ਹੀ ਕੱਸ ਚੜ ਜਾਂਦਾ ਜਦੋਂ ਕੋਈ ਦੋ ਛੁੱਟੀਆਂ ਹੋ ਜਾਣ ਬਸ ਕੰਮ ਤੋਂ। ਹਜੇ ਘਰ ਦੇ ਕੰਮ ਆ ਜਿਹੜੇ ਉਹ ਬਸ ਮੋਟੇ ਮੋਟੇ ਨਿਬੇੜ ਕੇ ਤੇ ਬਹਿ ਜਾਈਦਾ ਕੰਮ ਕਰਨਾ, ਕੋਈ ਹੋਰ ਵਾਧੂ ਕੰਮ ਨਹੀਂ ਹੁੰਦਾ ਗਾ।
ਹੋਰ
ਕੋਈ ਕਿਤੇ ਸਫਾਈ ਨਹੀਂ ਚੱਜ ਨਾਲ ਹੁੰਦੀ, ਕੋਈ ਕੁਛ ਨਹੀਂ ਹੁੰਦਾ ਗਾ।
ਹੁਣ 4 ਕੁ ਦਿਨ ਤਾਂ ਹੀ ਚੱਲੂਗਾ, ਫੇਰ ਸੈੱਟ ਬੈਟ ਹੋਊਗਾ ਕੰਮ, ਕਿਉਂਕਿ ਜਦੋਂ
ਇੱਕ ਥੋੜਾ ਜਿਹਾ ਜੇ ਧੁੱਪ ਧੱਪ ਜੀ ਨਿਕਲੇ ਨਾ, ਉਹਨੇ ਨਾ ਦਿਨ ਵੱਡਾ ਲੱਗਣ ਲੱਗ ਜਾਂਦਾ ਵੀ ਦਿਨ ਵੱਡਾ ਸਾਰਾ। ਜਦੋਂ ਹੁਣ ਧੁੱਪ ਹੈ ਨਹੀਂ, ਹੁਣ ਤਾਂ ਬਾਹਰ ਐ ਹੋਇਆ ਪਿਆ ਜਿਵੇਂ 6-7 ਵਜੇ ਹੁੰਦੇ ਆ, ਉਦੋਂ ਫਿਰ ਜ਼ਿਆਦਾ ਹੀ ਕਵੇਲਾ ਜਿਹਾ ਲੱਗਦਾ ਸਾਰੇ ਕੰਮਾਂ ਨੂੰ। ਦਿਨ ਵੱਡਾ, ਧੁੱਪ ਨਿਕਲੀ ਹੋਵੇ ਤਾਂ ਦਿਨ ਵੱਡਾ ਵੱਡਾ ਲੱਗਦਾ ਫਿਰ ਤਾਂ।
ਮੈਂ ਰਜਾਈ ਅੱਜ ਵੀ ਨਹੀਂ ਕੱਢੀ, ਪਰ ਰਾਤ ਇਹਨਾਂ ਨੇ ਕਿਸੇ ਨੇ ਕਿਹਾ ਹੀ ਨਹੀਂ ਸਾਨੂੰ ਠੰਡ ਲੱਗੀ ਹਨਾ। ਮੈਂ
ਤੁਸੀਂ ਤਾਂ ਹਜੇ ਪਤਲੇ ਕੰਬਲ 'ਚ ਹੀ ਪਈ ਜਾਂਦੇ।
ਮੈਨੂੰ ਲੱਗਦਾ ਅਸੀਂ ਸਾਰਾ ਪੋਹ ਦਾ ਮਹੀਨਾ ਕੰਬਲ
ਇਹ ਤੋਂ ਬਾਅਦ ਤੇ ਰਜਾਈ ਕਦੋਂ ਕੱਢੋਗੇ?
'ਚ ਕੱਢ ਦੇਣਾ। ਮੈਂ ਉਹ ਰਾਤ ਕੋ ਆਂਦਾ ਕਿ ਮੰਮੀ ਮੈਂ ਤੇ ਇਹ 'ਚ ਵੀ ਗਰਮੀ ਆਉਂਦੀ ਆ, ਲੋਅਰ ਪਾਈ ਮੋਟੀ ਤੇ ਨਾ ਹੀ ਦਮਨ ਨੇ ਵੀ।
ਹਾਂ,
ਮੈਂ ਦੋ ਦਿਨ ਵਾਰੀ ਪੁੱਛਿਆ, ਮੈਂ ਕਿਹਾ ਠੰਡ ਲੱਗਦੀ ਤਾਂ ਸਿੰਗਲ ਰਜਾਈ ਹੈਗੀ ਉਹ ਕੱਢ ਦੇਣੇ, ਕਹਿੰਦਾ ਨਹੀਂ ਮੰਮੀ।
ਮੰਮਾ, ਤੁਸੀਂ ਰਜਾਈ ਵੀ ਕੱਢ ਲਈ?
ਅਸੀਂ ਤਾਂ ਭਰਾਵਾ, ਅਸੀਂ ਤਾਂ ਪਹਿਲਾਂ ਪਤਲਾ ਕੰਬਲ ਕੱਢਿਆ ਸੀ, ਉਹ ਰੱਖ ਕੇ ਫਿਰ ਮੋਟਾ ਕੰਬਲ ਕੱਢ ਲਿਆ, ਉਹਦੇ ਤੇ ਕਵਰ ਚੜਾਇਆ ਸੀ ਮੋਟੇ ਕੰਬਲ ਤੇ।
ਫੇਰ ਰਜਾਈ
ਹੁਣ ਮੋਟਾ ਕੰਬਲ ਵੀ ਮੈਂ ਤਾਂ ਕਵਰ ਧੋਤਾ ਉਹਦਾ ਤੇ ਕੰਬਲ ਰੱਖਤਾ ਸਾਂਭਤਾ ਉਹ ਵੀ ਪਰਸੋਂ, ਤੇ ਮੈਂ ਤਾਂ ਪਰਸੋਂ ਦੀ ਹੁਣ ਰਜਾਈ ਕੱਢ ਲਈ ਆ।
ਅਸੀਂ ਹੁਣ ਕੱਲ ਨੂੰ ਵੇਖਾਂਗੇ।
ਤੇਰਾ ਡੈਡੀ ਆਂਦਾ ਸੀ ਠੰਡ ਲੱਗਦੀ ਆ, ਮੈਨੂੰ ਤਾਂ ਆਪ ਨੂੰ ਜਾਂ ਠੰਡ ਜ਼ਿਆਦਾ ਲੱਗਦੀ ਆ, ਮੈਨੂੰ ਆਪ ਨੂੰ ਵੀ ਜ਼ਿਆਦਾ ਲੱਗਦੀ।
ਸਾਨੂੰ ਤੈਨੂੰ ਲੱਗਦੀ ਸਾਨੂੰ
ਹਰਮਨ ਕਹਿ ਦਿੰਦਾ, ਪਰ ਰਾਤ ਹਰਮਨ ਤੈਨੂੰ ਗਰਮੀ ਆਈ ਆ?
ਥੋੜੀ ਥੋੜੀ।
ਗਰਮੀ ਆਈ ਆ?
ਹੂੰ।
ਥੋੜੀ ਥੋੜੀ
ਸਿਆਲ ਦੇ ਮਹੀਨੇ ਵੀ ਤੈਨੂੰ ਗਰਮੀ ਆਉਂਦੀ ਆ।
ਥੋੜੀ। ਸਾਨੂੰ ਤਾਂ ਸਿਆਲ ਦੇ ਮਹੀਨੇ ਵੀ ਗਰਮੀ ਆਉਂਦੀ ਹੈ।
ਹਰਮਨ ਹੀ ਕਹਿੰਦਾ ਸੀ ਮੰਮੀ ਐਤਕੀ ਰਜਾਈ ਨਹੀਂ ਕੱਢਣੀ ਗੀ, ਪਰ ਕੱਲ ਉਹਨੂੰ ਕਵਰ ਨੂੰ ਵੇਖ ਕੇ ਨਾ ਸੌਫਟ ਜਿਹੇ ਆਹ ਤਾਂ ਬਹੁਤ ਵਧੀਆ, ਆਹ ਤਾਂ ਬਹੁਤ ਵਧੀਆ।
ਰਜਾਈ ਤਾਂ ਹੁਣ ਆਹੀ ਮਹੀਨਾ ਬਸ ਰਜਾਈ ਲਈ ਜਾਣੀ ਜਨਵਰੀ ਦਾ ਹੀ, ਫਰਵਰੀ 'ਚ ਤਾਂ ਫਿਰ ਬਹੁਤ ਜ਼ਿਆਦਾ ਧੁੱਪਾਂ ਪੈਣ ਲੱਗ ਜਾਂਦੀਆਂ।
ਪਰ ਨਾ ਬਾਹਰ ਜਿਸ ਹਿਸਾਬ ਨਾਲ ਠੰਡ ਲੱਗਦੀ ਹੁੰਦੀ ਹੈ ਨਾ, ਉਹ ਹਾਂ ਕਮਰਿਆਂ 'ਚ ਉਸ ਹਿਸਾਬ ਨਾਲ ਠੰਡ ਨਹੀਂ ਲੱਗਦੀ ਗੀ।
ਅੰਦਰ ਬੰਦ ਹੋ ਜਾਂਦੇ ਆ ਨਾ ਸਾਰੇ। ਹੁਣ ਇੱਥੇ ਫਿਰਦਿਆਂ ਨੂੰ ਅੰਦਰ ਤਾਂ ਠੰਡ ਲੱਗਦੀ ਨਹੀਂ ਤੇ ਪਰ ਜਦੋਂ ਬਾਹਰ ਨਿਕਲਦੇ ਆ, ਲੌਬੀ ਚੋਂ ਬਾਹਰ ਜਾਂਦੇ ਆ, ਉਦੋਂ ਪਤਾ ਲੱਗਦਾ ਠੰਡ ਦਾ।
ਮੈਨੂੰ ਤਾਂ ਇੱਥੇ ਵੀ ਨੀ ਲੱਗਦੀ।
ਇੱਥੇ ਉਧਰ, ਹਾਂ ਉਧਰ ਫਿਰ ਐਨ ਗਹਿਰੇ ਜਿਹੇ ਕਮਰੇ ਸੀ, ਅੱਗੇ ਕੋਈ ਬਰਾਂਡਾ ਬਰੂੰਡਾ ਹੈ ਨਹੀਂ ਸੀ, ਇਕੱਲੇ ਕਮਰੇ ਸੀ, ਉਹਨਾਂ 'ਚ ਤਾਂ ਫਿਰ ਠੰਡ ਲੱਗਣੀ ਹੈ ਇਕੱਲੇ ਕਮਰਿਆਂ 'ਚ ਤਾਂ।
ਅੱਗੇ ਉਧਰਲੇ ਕਮਰਿਆਂ 'ਚ ਆਪਾਂ ਨੂੰ ਠੰਡ ਜ਼ਿਆਦੇ ਸੀ,
ਇੱਧਰ ਹੁਣ ਸਾਰਾ ਬੰਦ ਹੋ ਜਾਂਦਾ, ਇੱਧਰ ਤਾਂ ਪਤਾ ਹੀ ਨਹੀਂ ਲੱਗਦਾ ਠੰਡ ਦਾ।
ਤਾਂ ਹੀ ਤਾਂ ਫਿਰ ਅਸੀਂ ਅਜੇ ਤੱਕ ਰਜਾਈ ਨਹੀਂ ਕੱਢੀ। ਮੈਨੂੰ ਲੱਗਦਾ ਸਾਨੂੰ ਲੋੜ ਹੀ ਨਹੀਂ ਪੈਣੀ। ਨਹੀਂ, ਕਈ ਵਾਰੀ ਨਾ ਜਦੋਂ ਕੋਰਾ ਪੈਣ ਲੱਗ ਜਾਂਦਾ ਨਾ, ਉਦੋਂ ਠੰਡ ਹੁੰਦੀ ਹੁੰਦੀ ਆ।
ਪਰ ਹੁਣ ਕੱਲ੍ਹ ਦੀ ਤਾਂ ਬਹੁਤ ਠੰਡ ਹੋਈ ਪਈ ਆ।
ਠੰਡ ਤਾਂ ਹੋਈ ਪਈ, ਪਰ ਬੱਦਲਵਾਈ ਕਰਕੇ ਠੰਡ ਉਨੀ ਮਹਿਸੂਸ ਨਹੀਂ ਹੁੰਦੀ ਗੀ।
ਤੁਹਾਨੂੰ ਲੱਗਦੀ ਘੱਟ ਆ, ਕੱਲ੍ਹ ਦੀ ਤਾਂ ਕਾਫੀ ਜ਼ਿਆਦਾ ਠੰਡ ਹੋਈ ਪਈ ਆ। ਲਓ ਜੀ, ਆਪਣਾ ਦੁੱਧ ਆ ਜਿਹੜਾ ਨਿੱਘਾ ਜਿਹਾ ਕਰ ਲਿਆ ਆਪਾਂ ਇਹਨੂੰ, ਕਿਉਂਕਿ ਸੁਬਾਹ ਉਬਾਲਾ ਦਵਾਇਆ ਹੁੰਦਾ, ਇਹਦੇ ਤੋਂ ਆਪਾਂ ਮਲਾਈ ਲਾਹ ਲਈ ਆ। ਹੁਣ ਇਹਨੂੰ ਜਾਗ ਲਾ ਦਿੰਦੇ ਆ ਤੇ ਦਹੀਂ ਬਣ ਜਾਊਗਾ ਸੁਬਾਹ ਨੂੰ।
ਅੱਜ ਤਾਂ ਮੌਸਮ ਬਾਹਰ ਵੀ ਖਰਾਬ ਆ, ਅੱਗ ਨਹੀਂ ਮੱਚਣੀ, ਸਾਰਾ ਕੰਮ ਉੱਤੇ ਹੀ ਕਰਨਾ ਪੈਣਾ।
ਅੱਗ ਕਾਹਦੀ ਮੱਚਣੀ ਆ, ਇਹ ਤਾਂ ਅੰਦਰ ਹੀ ਸਾਰਾ ਕੁਝ ਬਣੂਗਾ ਇੱਥੇ ਬਸ। ਚਲੋ ਬਈ, ਸਬਜ਼ੀ ਨੂੰ ਇੱਧਰ ਤੜਕਾ ਲੱਗ ਗਿਆ ਤੇ ਆਪਣੇ ਉੱਧਰ ਧਾਰਾਂ ਧੂਰਾਂ ਚੋਂਦਿਆਂ ਕਰਦਿਆਂ ਬਣ ਜੂਗੀ ਬਸ ਸਬਜ਼ੀ। ਫਿਰ ਇੱਥੇ ਹੀ ਦੁੱਧ ਗਰਮ ਹੋ ਜੂਗਾ, ਰੋਟੀਆਂ ਪੱਕ ਜਾਣਗੀਆਂ।
ਇੱਕ ਵਾਰੀ ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੇ ਐਵੇਂ ਸਾਰਿਆਂ ਨੂੰ ਮਹਾਰਾਜ ਤਰੱਕੀਆਂ ਬਖਸ਼ੇ ਨਵੇਂ ਸਾਲ 'ਚ, ਜਿਨ੍ਹਾਂ ਦੇ ਵੀ ਕੋਈ ਕੰਮ ਰੁਕੇ ਹੋਏ ਆ ਸਾਰੇ ਬਣਨ। ਕੱਲ੍ਹ ਨੂੰ ਆਪਾਂ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।